ਸਾਬੀ, ਗੱਲ ਸੁਣ ਜਾ ਪੁੱਤ।
ਕੀ ਗੱਲ ਸੁਣਾਂ ਮੰਮੀ?
ਗੱਲ ਸੁਣ,
ਗੱਲ ਸੁਣ, ਗੱਲ ਸੁਣ। ਕਿੱਥੇ ਚੱਲਾ ਵਾਂ?
ਮੈਂ ਕੰਮ ਹੀ ਚੱਲਿਆ, ਮੈਂ ਦੱਸਿਆ ਨਾ ਆ ਕੇ ਕੰਮ ਨੂੰ ਕਢਾਈ ਫਿਰਦਾ।
ਸਾਬੀ ਪੁੱਤ, ਕੰਮ ਨੂੰ ਤੇ ਕਢਾਈ ਆ, ਪਰ ਕੰਮ ਜਿਹੜਾ ਦਿਮਾਗ ਤੋਂ ਲੈ, ਤੱਤੇ ਹੋ ਕੇ ਨਹੀਂ ਲਿਆ ਜਾਂਦਾ ਪੁੱਤ, ਕਾਹਲੀ ਚ ਨਹੀਂ ਹੁੰਦੇ ਦਿਮਾਗ।
ਵਰਤਣ ਡਿਆ ਵਾਂ, ਤੁਸੀਂ ਥੋੜੀ ਆਵਾਜ਼ ਆਪਣੀ ਘੱਟ ਰੱਖੋ, ਜੇ ਉਹਨੇ ਸੁਣ ਲਿਆ ਨਾ ਤੇ ਸਾਰਾ ਕੰਮ ਖਰਾਬ ਹੋ ਜਾਣਾ।
ਉਹ ਪੁੱਤ ਨਹੀਂ
ਉਹ ਬੈਠੇ ਰਹੋ ਚੁੱਪ ਕਰਕੇ। ਆਈਆਂ ਵੱਡੀਆਂ ਮੈਨੂੰ ਸਮਝਾਉਣ ਵਾਲੀਆਂ, ਐਡਾ ਮੈਂ ਨਿਆਣਾ ਨਹੀਂ ਦਾ ਮੈਨੂੰ ਸਭ। ਹੁਣ ਪਾਇਆ ਮੈਂ ਟਿਕਾਣੇ ਹੱਥ, ਜਦੋਂ ਲਵਾ ਲਿਆ ਨਾ ਗੂਠਾ, ਕਰਾ ਲਈ ਸਾਰੀ ਜ਼ਮੀਨ ਜਾਇਦਾਦ ਆਪਣੇ ਨਾਂ, ਫੇਰ ਵੇਖਣਗੀਆਂ ਆਏ। ਨਾਲੇ ਆਈ ਜਿਹੜੀ ਇਹ ਚੌਧਰ ਰਾਣੀ ਨਾ ਸਾਡੇ ਘਰ ਚੌਧਰ ਕਰਨ, ਵੇਖੀਂ ਪੁੱਠੇ ਪੈਰੀਂ ਕਿੱਦਾਂ ਨੂੰ ਭਜਾਉਣਾ ਵੇਖੀਂ।
ਮੈਨੂੰ ਤੇ ਡਰ ਆਉਂਦਾ ਕਿਤੇ ਕੋਹ ਉਲਟਾ ਸੁਲਟਾ ਨਾ ਕਰ ਦਵੇ।
ਉਲਟਾ ਸੁਲਟਾ ਕਿੱਦਾਂ ਕਰ ਦੂ? ਉਹਨੂੰ ਮੈਂ ਉਠਾਲਦੀ ਆ ਨਾ।
ਤੂੰ ਉਹਨੂੰ ਉਠਾਲ ਕੇ ਕੀ ਕਰਨਾ ਵਾ?
ਤੇ ਉਹਨੂੰ ਕਹੂੰਗੀ ਵੀ ਤੇਰੇ ਪਵਾੜੇ ਪਏ ਜਿਹੜੇ ਸਾਰੇ ਤੇਰੇ ਪਏ ਆ ਇੱਥੇ ਪਵਾੜੇ। ਤੂੰ ਸਗਾਤੇ ਨਾ ਆਉਂਦੀ ਤੇ ਨਾ ਸਾਡੇ ਘਰ ਪਵਾੜੇ ਪੈਂਦੇ।
ਇਹ ਤੇ ਗੱਲ ਸਹੀ ਹੈ ਫਿਰ।
ਤੇ ਜੇ ਮੇਰੇ ਮੁੰਡੇ ਨੂੰ ਕੋਈ ਗੱਲ ਹੋ ਗਈ ਨਾ ਤੇ ਇਹਦੇ ਹੱਡਾਂ ਚੋਂ ਕੱਢੂੰਗੀ।
ਉਹ ਤੇ ਫਿਰ ਕੱਢਣਾ ਹੀ ਹੈ ਕਿ ਇੱਕ ਬੈਠੀ ਮਾਰ।
ਨਹੀਂ, ਤੁਸੀਂ ਕਾਹਦਾ ਰੌਲਾ ਪਾਇਆ ਵਾ? ਆਪ ਤੁਸੀਂ ਦੁਪਹਿਰੇ ਘੜੀ ਲੰਮੇ ਨੀ ਪੈਣਾ, ਤੁਸੀਂ ਦੂਜੇ ਵੀ ਨੀ ਕਿਸੇ ਨੂੰ ਲਾਗੇ ਲੰਮੇ ਪੈਣ ਦਿੰਦੇ। ਤੁਹਾਨੂੰ ਕੋਈ ਦੁਪਹਿਰੇ ਚੈਨ ਹੈ ਨਹੀਂ ਦਰਾਣੀ?
ਤੁਸੀਂ ਤੇ ਭੈਣ ਜੀ ਆਰਾਮ ਨਾਲ ਸੁੱਤੇ ਜੇ ਤਾਂ ਸਾਡੇ ਨੀਂਦਰ ਆਉਂਦੇ ਆ।
ਰੌਲਾ ਆਹੋ। ਪਾਇਆ ਪਵਾਇਆ ਤੇਰਾ ਵਾ ਰੌਲਾ।
ਹੁਣ ਕੀ ਹੋ ਗਿਆ ਵਾ? ਹੁਣ ਕੀ ਮੈਂ ਕਰਤਾ ਵਾ? ਹੁਣ ਤੇ ਮੈਂ ਰਮਾਨ ਨਾਲ ਪਈ ਅੰਦਰ।
ਰਮਾਨ ਨਾਲ ਪਈ, ਪਵਾੜੇ ਤੇ ਤੂੰ ਪਾਏ ਆ, ਤੂੰ ਰਮਾਨ ਕਰਨ ਡਈ, ਸਾਡਾ ਤੇ ਰਮਾਨ ਡਾਇਆ ਹੋਇਆ ਤੂੰ।
ਰੌਲਾ ਕਾਹਦਾ ਪੈਣ ਡਿਆ ਏ? ਰੌਲਾ ਤਾਂ ਇਦਾਂ ਪੈਣ ਡਿਆ ਜਿੱਦਾਂ ਪਤਾ ਨਹੀਂ ਇੱਥੇ ਕੀ ਗੋਲੀ ਵੱਜ ਗਈ ਹੈ ਤੁਹਾਡੇ।
ਗੋਲੀ ਛੱਡ ਕੇ ਮੇਰਾ ਤੇ ਘਰ ਹੀ ਸਾਰਾ ਉਹਦੇ ਸਿਰ ਤੇ ਆ, ਤੂੰ ਆਹਨੀ ਗੋਲੀ ਵੱਜ ਗਈ। ਜੇ ਮੇਰੇ ਮੁੰਡੇ ਨੂੰ ਕੁਛ ਹੋਇਆ ਨਾ, ਤੇਰੇ ਹੱਡਾਂ ਚੋਂ ਕੱਢੂੰਗੀ। ਉਹ ਮੁੰਡੇ ਮੇਰੇ ਦਾ ਗੁੱਸਾ ਬੜਾ ਮਾੜਾ ਈ ਓ।
ਉਹ ਗੁੱਸੇ 'ਚ ਗਿਆ ਕਿਤੇ।
ਮੁੰਡੇ ਨੂੰ?
ਹੋਰ ਸਾਬੀ ਗੁੱਸੇ 'ਚ ਗਿਆ।
ਕਿਉਂ, ਸਾਬੀ ਨੂੰ ਤੁਸੀਂ ਕੀ ਕਹਿਤਾ ਕਿ ਸਾਬੀ ਨੂੰ ਗੁੱਸਾ ਆ ਗਿਆ? ਸਾਬੀ ਨੂੰ ਤਾਂ ਮੇਰੀ ਸ਼ਕਲ ਵੀ ਨਹੀਂ ਹੁਣ ਦਿਖੀ, ਜਿਹੜਾ ਮੇਰੀ ਸ਼ਕਲ ਵੇਖ ਕੇ ਗੁੱਸਾ ਆ ਜਾਣਾ ਸੀ ਉਹਨੂੰ।
ਸ਼ਕਲ ਸਾਹਮਣੇ ਤੇ ਪਈ ਰਹਿਨੀ ਆ, ਸ਼ਕਲ ਤੇਰੀ ਵੇਖੀ ਜਾਂਦੀ ਆ, 24 ਘੰਟੇ ਤੇਰਾ ਮੱਥੇ ਲੱਗਦੀ ਰਹਿਨੀ ਆ।
ਆਉਂਦੇ ਜਾਂਦੇ।
ਕਲਾ ਤੁਹਾਡੀ ਆ, ਵਰੀ ਤੁਸੀਂ ਮੇਰੇ ਤੇ ਜਾਂਦੇ ਹੋ। ਤੁਹਾਡੀ ਤੇ ਮੈਂ ਜਿੱਦਣ ਦੀ ਆਈ ਮਾਂ ਪੁੱਤਾਂ ਦੀ ਨਹੀਂ ਬਣਦੀ। ਤੁਸੀਂ ਮੇਲਾ ਲਾਈ ਰੱਖਦੇ 24 ਘੰਟੇ ਘਰ ਦੇ ਵਿੱਚ।
ਤੇ ਮੇਲਾ ਤਾਂ ਤੂੰ ਲਾਇਆ, ਜਿੱਦਣ ਦੀ ਆਈ ਉਦਣ ਦੇ ਪਵਾੜੇ ਪਾਏ ਸਾਡੇ ਘਰ। ਜੇ ਤੂੰ ਨਾ ਆਉਂਦੀ ਤਾਂ ਕੁਛ ਵੀ ਨਹੀਂ ਹੋਣਾ।
ਤੁਹਾਨੂੰ ਇਹ ਚੀਜ਼ ਦਿਖ ਗਈ ਕਿ ਮੈਂ ਆ ਗਈ ਆ। ਮੈਂ ਤੁਹਾਤੋਂ ਕੀ ਵੱਧ ਮੰਗਣ ਡਈ ਆ? ਜਿੱਦਾਂ ਸਾਬੀ ਰਹਿਣ ਡਿਆ, ਜਿੱਦਾਂ ਮਨਜੀਤ, ਉਦਾਂ ਮੈਂ ਰਹਿਣ ਡਈ ਆ। ਮੈਂ ਕੋਈ ਵਾਧੂ ਖਾਣ ਡਈ ਆ?
ਸਾਰੇ ਤੇ ਪਵਾੜੇ ਪਾਉਣ ਡਈ ਆ।
ਕਰੇ ਨਾ ਤੇ ਇੱਥੋਂ ਚੱਲ ਜੇ ਤੇ ਭਲਾ ਹੀ ਓ ਤੇਰਾ ਇਹਦੇ ਵਿੱਚ। ਜੇ ਮੇਰੇ ਮੁੰਡੇ ਨੂੰ ਕੋਈ ਗੱਲ ਹੋਈ, ਤੈਨੂੰ ਨਹੀਂ ਮੈਂ ਛੱਡਦੀ, ਮੈਂ ਤੈਨੂੰ ਇੰਨੀ ਗੱਲ ਬਾਰ-ਬਾਰ ਕਹਿੰਦੀ ਆ।
ਮੇਰੇ ਗਾੜੀ ਹੱਥ ਜੋੜਨ ਡਈ, ਲੋਕਾਂ ਗਾੜੀ ਜੋੜ, ਜਿਹੜੇ ਲੋਕੀ ਸਾਡੇ ਘਰਾਂ ਜਾਣ ਕੇ ਬੈਠੇ, ਉਹਨਾਂ ਦੇ ਗਾੜੀ ਹੱਥ ਜੋੜੋ।
ਕਿਉਂ ਜੋੜਾਂ ਮੈਂ ਲੋਕਾਂ ਗਾੜੀ? ਤੂੰ ਆਈ ਆਂ ਸਾਡੇ ਘਰ ਤੇ ਪਵਾੜੇ ਪੈਣ ਡਏ ਆ।
ਸੁਣ ਲੈ। ਲੋਕ ਕਿਹਨੂੰ ਕਹਿਣ ਡਈ, ਮੈਨੂੰ ਸੁਣਾਉਣ ਡਈ ਆ।
ਤੇ ਤੇਰੀਆਂ ਕਿਹੜੀਆਂ ਜ਼ੁਬਾਨ ਹੈ?
ਆਹੋ, ਸੁਣਾਉਣ ਮੈਨੂੰ ਡਈ ਆ। ਕੀ ਗੱਲ, ਮੈਂ ਲੋਕ ਵਾਂ?
ਮੈਨੂੰ ਸਾਰਾ ਪਤਾ ਵਾ ਕੀ ਆ ਤੇ ਕੀ ਨਹੀਂ ਆ। ਤੁਹਾਨੂੰ ਇੰਨੇ ਚਿਰਾਂ ਚ ਸਮਝ ਨਹੀਂ ਨਾ ਆਈ, ਮੈਨੂੰ ਸਾਰੀ ਸਮਝ ਵਾ ਕਿ ਕਿਹੜਾ ਕੀ ਚਾਹੁੰਦਾ, ਕੀ ਨਹੀਂ ਚਾਹੁੰਦਾ। ਮੈਨੂੰ ਇਹ ਵੀ ਪਤਾ ਐ ਟਾਈਮ ਤੇ ਤੁਹਾਡੇ ਦਿਲ 'ਚ ਕੀ ਚੱਲਣ ਡਿਆ ਤੇ ਤੁਹਾਡੇ ਕੀ ਚੱਲਣ ਡਿਆ ਵਾ।
ਆਹੋ, ਤੂੰ
ਅੱਛਾ, ਅੰਤਰਜਾਮੀ ਵੇਖਿਆ।
ਪੜ੍ਹ ਲੈਨੀ ਮੈਂ, ਵੇਖ ਲੈਨੀ ਮੈਂ ਸ਼ਕਲਾਂ ਮੁਹਾਂਦਰੇ ਤੋਂ ਪਤਾ ਲੱਗ ਜਾਂਦਾ ਬੰਦੇ ਤੋਂ ਕਿ ਬੰਦੇ ਦੇ ਮਨ 'ਚ ਕਿਹੜੀ ਖੋਟ ਵਾ।
ਜੇ ਸਾਡੇ ਘਰ ਦੀ ਚੰਗੀ ਚਾਹੁੰਦੀ, ਜਾ ਚੱਲ ਜਾ, ਜਾ ਚੱਲ ਜਾ ਇੱਥੋਂ।
ਮੈਂ ਨਹੀਂ ਕਿਤੇ ਵੀ ਜਾਣਾ। ਨਾਲੇ ਮਰਨ ਮਰਾਉਣ ਦੇ ਧਮਕੀ ਜਿਹੜੀਆਂ ਨਾ, ਉਹ ਹੋਰ ਕਿਸੇ ਨੂੰ ਦੋ। ਮੈਨੂੰ ਪਤਾ ਵਾ ਕਿ ਉਹ ਵੀ ਕਿੰਨੇ ਕੁ ਜੋਗਾ ਜਿਹੜਾ ਬਾਹਰ
ਤੇ ਸਾਨੂੰ ਤੇ ਫਿਰ ਮੇਰੀ ਗੱਲ ਸੁਣ, ਸਾਨੂੰ
ਆਹੋ, ਤੂੰ ਹੀ ਸਾਰੇ ਜੋਗੀ ਆ, ਅਸੀਂ ਤੇ ਕੁਛ ਵੀ ਨਹੀਂ ਕਰ ਸਕਦੇ, ਹਨਾ?
ਇੰਨੇ ਜੋਗਾ ਹੁੰਦਾ ਹੈ ਤੇ 30-32 ਸਾਲਾਂ ਦਾ ਹੋ ਚੱਲਿਆ, ਅਜੇ ਤੱਕ ਉਹਨੂੰ ਆਪਣਾ ਪਿਓ ਤੇ ਲੱਭਣ ਨਹੀਂ ਗਿਆ।
ਉਹਨੇ ਤੇ ਇਹ ਨਹੀਂ ਪੁੱਛਿਆ ਕਿ ਮੈਂ ਆਪਣੇ ਪਿਓ ਦਾ ਵਜੂਦ ਵੇਖਾਂ ਕਿ ਕੀ ਆ।
ਆਹੋ, ਪਿਓ ਦੀ ਹੇਜਲੀ ਤੂੰ ਜੋ ਹੈਗੀ ਸੀ, ਫਿਰ ਅਸੀਂ ਕਿਉਂ ਲੱਭਣਾ ਸੀ?
ਇਹ ਆ ਗਈ ਨਾ ਵੱਡੀ ਇਹ ਵੱਡੀ ਨਹੀਂ, ਇਹ ਵੱਡੀ ਹੇਜਲੀ ਆਈ ਹੁਣ।
ਅਸੀਂ ਤੇ ਲੱਭਿਆ ਹੀ ਨਹੀਂ ਕੱਖ, ਕੀਤਾ ਹੀ ਨਹੀਂ, ਸਾਰਾ ਕੁਝ ਤਾਂ ਤੂੰ ਕਰਦੀ ਰਹੀ।
ਆਹ ਵੇਖੋ, ਤੁਸੀਂ ਚੁੱਪ ਕਰੋ, ਮੈਂ ਗੱਲ ਕਰਨ ਡਈ ਆ ਨਾ।
ਆਹਾ ਤੇ ਕਰੀ ਜਾ।
ਤੁਹਾਨੂੰ ਇੰਨਾ ਪਤਾ ਕਿ ਆਹ ਸ਼ਾਨੋ ਸ਼ੌਕਤ ਜਿਹੜੀ ਉਹਦੀ, ਉਹਦੇ ਘਰ ਦੇ ਵਿੱਚ ਤੁਸੀਂ ਰਹਿਣਾ ਵਾ, ਖਾਣਾ ਪੀਣਾ ਜ਼ਿਆਦਾ ਸਭ ਕੁਝ ਉਹਦੀ ਸਾਂਭਣੀ ਆ, ਤੇ ਉਹ ਵੀ ਵੇਖ ਲੈਣਾ ਸੀ ਕਿ ਉਹ ਕਿੱਥੇ ਆ।
ਨਹੀਂ, ਮੈਂ ਤੈਨੂੰ ਬਾਰ-ਬਾਰ ਕਹਿਣ ਡਈ ਆ, ਵੇਖਿਆ ਸੀ ਸਾਰਾ ਕੁਝ, ਵੇਖਿਆ ਜਾਚਿਆ ਸੀ। ਤੇਰੀ ਮਾਂ ਨੇ ਕੀਤਾ ਸਿਰ 'ਚ ਕੀ ਧੂੜਿਆ ਸੀ ਫਿਰ ਉਹਦੇ? ਫਿਰ
ਤੇ ਕੋਈ ਨੀ, ਫਿਰ ਕੀ ਧੂੜਿਆ ਵਾ? ਤੇ ਜੇ ਧੂੜਿਆ ਤੇ ਧੂੜਿਆ ਸਹੀ, ਜੇ ਇਹ ਚੀਜ਼ਾਂ ਵਾ
ਤੇ ਫਿਰ ਧੂੜਿਆ ਸੀ ਤੇ ਮੈਨੂੰ ਕੀ ਪਤਾ ਕਿਹੜੇ ਭੋਰੇ 'ਚ ਪਾਇਆ ਸੀ।
ਤੇ ਲੱਭ ਲੈਣਾ ਸੀ ਭੋਰੇ ਚੋਂ।
ਲੱਭਣ ਜੋਗਾ ਛੱਡਿਆ ਹੁੰਦਾ ਤੇ ਲੱਭਦੀ, ਕੀ ਪਤਾ ਕਿੱਥੇ ਲੈ ਕੇ ਗਈ ਸੀ ਉਹ।
ਮੈਂ ਤੁਹਾਨੂੰ 100 ਗੱਲ ਦੀ ਇੱਕੋ ਗੱਲ ਦੱਸਾਂ ਕਿ ਮੈਂ ਇੱਥੋਂ ਨਹੀਂ ਜਾਣਾ। ਜਿੰਨੇ ਮਰਨਾ ਮਰ ਜਾ, ਜਿੰਨੇ ਜੋ ਖਾਣਾ ਖਾ ਲੇ, ਉਹ ਤੁਹਾਡੀ ਆਪਣੀ ਮਰਜ਼ੀ ਆ। ਹਾਂ,
ਅੱਛਾ, ਤੇਰਾ ਕੀ ਆ? ਤੂੰ ਤੇ ਬਗਾਨੀ ਆ, ਆਪਣੀ ਹੁੰਦੀ ਤੇ ਫੇਰ ਹੀ ਨਾ, ਤੇਰਾ ਆਪਣਾ ਭਰਾ ਹੁੰਦਾ ਤੇ ਫੇਰ ਏਦਾਂ ਕਹਿੰਦੀ ਉਹ ਤੂੰ।
ਮੈਨੂੰ ਪਤਾ ਜਿੰਨਾ ਕੁ ਭਰਾ ਹੁੰਦਾ, ਭਰਾ ਨੇ ਕਿੰਨੀ ਕੁ ਮੇਰੀ ਸਾਰ ਲਈ ਆ। ਉਹ ਤੇ ਅੱਜ ਵਸ ਚੱਲੇ ਨਾ ਤੇ ਅੱਜ ਹੀ ਮੈਨੂੰ ਦਵਾਈ ਦੇ ਕੇ ਮਾਰ ਦੇ। ਇਹ ਤੇ ਮੈਂ ਆਪਣੇ ਹਿਸਾਬ ਨਾਲ ਰਹੀ ਜਾਂਦੀ ਆ। ਤੇ ਨਾਲੇ ਬੱਸ ਕਰੋ, ਇਹ ਵੇਖੋ ਕਿ ਮਹਾਰਾਜ ਨੇ ਤੁਹਾਡੇ ਘਰ ਸੁਣੀ ਆ ਨਾ ਤੇ ਉਹ ਅੰਦਰ ਪਈ ਆ, ਉਹਨੂੰ ਕਿਤੇ ਘੜੀ ਰੈਸਟ ਕਰਨ ਦਿਓ।
ਉਹ ਤੇ ਰੈਸਟ ਕਰ ਨਹੀਂ ਰਹੀ ਆ, ਪਰ ਤੂੰ ਹਨ ਸਾਡੀ ਨੀਂਦ, ਚੈਨ, ਭੁੱਖ ਸਾਰਾ ਕੁਝ ਡਾਇਆ ਪਿਆ ਜਿੱਦਣ ਦੀ ਤੂੰ ਸਾਡੇ ਘਰ ਆਈ ਆ।
ਜਿੰਨਾ ਸਾਡੇ ਘਰ ਮੇਲਾ ਲੱਗਾ ਵਾ, ਉਹਨੇ ਚੈਨ ਨਾਲ ਕਿੱਥੋਂ ਸੌਂ ਲੈਣਾ ਵਾ? ਉਹਨੂੰ ਕਿਤੇ 2-4 ਮਹੀਨੇ ਸਵਾਰਨਾ ਨੂੰ ਕੱਢ ਲੈਣ ਦਿਓ। ਜੇ ਕਿਤੇ ਰੈਸਟ ਦਾ ਟਾਈਮ ਆਇਆ ਤੇ ਕਰਨ ਦਿਓ। ਲੋਕਾਂ ਦੀਆਂ ਸੱਸਾਂ ਮਾਵਾਂ ਕਿਤੇ ਉਹਦੇ ਪੈਰਾਂ ਥੱਲੇ ਨਹੁੰਆਂ ਦੇ ਹੱਥ ਰੱਖਦੀਆਂ ਵਾ ਕਿ ਆਹ ਚੀਜ਼ ਦੀ ਟੈਨਸ਼ਨ ਨਾ ਪਵੇ, ਆਹ ਨਾ ਪਵੇ, ਤੇ ਤੂੰ ਤੇ ਸਾਰਾ ਦਿਨ ਤੁਹਾਡਾ ਜੱਗ ਲੱਗਾ ਇਦਾਂ ਹੀ।
ਆਹੋ, ਤੂੰ ਜੋ ਆਈ ਮੱਤ ਦੇਣ ਵਾਲੀ, ਮੈਨੂੰ ਤੇ ਅਕਲ ਹੈ ਹੀ ਨਹੀਂ ਆ। ਅਕਲ ਦੇਣ ਨੂੰ ਤੂੰ ਆ, ਤੂੰ ਧਿਆਨ ਰੱਖਣ ਨੂੰ ਜੋ ਆ ਗਈ ਆ, ਮੈਨੂੰ ਕੀ ਲੋੜ ਰੱਖਣ ਦੀ?
ਇਹ ਰੱਖਣ ਦੀ ਧਿਆਨ ਹੁਣ। ਆਹਾ
ਇਹ ਗੱਲ ਸਹੀ ਆ, ਮੈਂ ਆਪਣੇ ਅੰਦਰ ਪਈ ਰਹਿੰਦੀ ਹਾਂ ਬੂਹਾ ਮਾਰ ਕੇ, ਕਮ ਸੇ ਕਮ ਤੁਹਾਡਾ ਰੌਲਾ ਤੇ ਨਹੀਂ ਸੁਣਦਾ। ਆਹ ਉੱਥੇ ਮੈਂ ਪਈ ਤੇ ਮੇਰੀ ਨੀਂਦ ਖਰਾਬ ਕਰਦੀ ਹੈ। ਪਹਿਲਾਂ ਤਾਂ ਮੈਂ ਉਹਦਾ ਬੂਹਾ ਢੋ ਕੇ ਆਵਾਂ ਕਿ ਉਹ ਸੌਂ ਤੇ ਫਿਰ ਮੈਂ ਘੜੀ ਲੰਮੇ ਪਾਵਾਂ।
ਆਹੋ,
ਜੋ ਕਰਨਾ ਕਰੋ, ਜੋ ਤੁਸੀਂ ਕਰਨਾ ਤੁਸੀਂ ਕਰੋ। ਜਿਹੜਾ
ਮੈਂ ਜੋ ਕਰਨਾ ਕਰ ਲੂੰਗੀ, ਪਰ ਮੈਂ ਇੰਨੀ ਗੱਲ ਤੈਨੂੰ ਕਹਿਣ ਡਈ ਹਾਂ, ਮੁੰਡਾ ਮੇਰਾ ਬੜਾ ਗੁੱਸੇ 'ਚ ਗਿਆ ਈ ਤੇ ਜੇ ਕੋਈ ਗੱਲ ਹੋ ਗਈ ਨਾ ਫਿਰ ਤੈਨੂੰ ਮੈਂ ਦੱਸੂ।
ਕੀ ਕਰਨਾ ਮੁੰਡੇ ਨੇ? ਜੋ ਕਰਨਾ ਕਰ ਲੈ ਮੁੰਡਾ।
ਅੱਛਾ, ਜੋ ਕਰਨਾ ਕਰ ਲੈ, ਤੇਰਾ ਇਰਾਦਾ ਸਾਰਾ ਕੁਝ ਮੇਰਾ ਹੋ ਜਾਊਗਾ ਤੇ ਮੇਰਾ ਤਾਂ ਸਾਰਾ ਕੁਝ ਹੀ ਉਹ ਵਾ,
ਮੁੰਡਾ ਗਿਆ ਗੁੱਸੇ 'ਚ।
ਚੱਲ ਭੈਣ ਜੀ ਸਾਡਾ
ਉਹਦੇ ਬਗੈਰ ਮੈਂ ਕੱਖ
ਜਾਓ
ਉਹ ਮੁੰਡੇ ਨੂੰ
ਨਹੀਂ ਆ।
ਜਾਓ, ਤੁਹਾਡੇ ਗੜੀ ਹੱਥ ਜੋੜੇ, ਜਾਓ ਇੱਥੋਂ।
ਵੇਖੀਏ ਪਹਿਲਾਂ ਅਸੀਂ, ਸਾਬੀ ਨੂੰ ਵੇਖੀਏ, ਸਾਬੀ ਨੂੰ,
ਇੱਕ ਟਿੰਗ ਵਾ ਮੇਰੀ।
ਹਾਂ ਜਾਓ।
ਸਾਬੀ ਨੂੰ ਵੇਖੀਏ ਭਲਾ ਉਹ ਕਿੱਥੇ ਗਿਆ।
ਗੱਲਾਂ ਕਿੱਦਾਂ ਕਰਦੀ, ਕਿੱਦਾਂ ਜ਼ਬਾਨ ਚੱਲਦੀ ਤੇਰੀ ਕਤਰ ਕਤਰ।
ਆ ਜਾ, ਰਹਿਣ ਦੇ ਤੈਨੂੰ, ਇਧਰ ਮੱਥਾ ਲਾਉਣ ਦਾ ਕੀ ਫਾਇਦਾ ਵਾ। ਮੇਰੀ ਗੱਲ ਸੁਣ ਭੈਣ ਜੀ, ਇੱਧਰ ਆ, ਇੱਥੇ ਇੱਥੇ ਬਹਿ।
ਕੀ ਹੋ ਗਿਆ ਹੁਣ? ਉਹ ਸਾਬੀ ਵੇਖ ਆਉਂਦੇ ਕਿੱਥੇ ਗਿਆ ਵਾ।
ਸਾਬੀ ਨੂੰ ਵੇਖਦੇ ਕੋਈ ਨੀ, ਸਾਬੀ ਇੱਥੇ ਹੋਣਾ, ਸਾਬੀ ਨੇ ਕਿਤੇ ਨਹੀਂ ਜਾਣਾ ਹੈਗਾ। ਮੇਰੀ ਗੱਲ ਸੁਣ, ਤੂੰ ਵੀ ਗਰਮ ਆ, ਸਾਬੀ ਵੀ ਗਰਮ ਆ, ਇੱਕ ਉਹ ਜਿਹੜੀ ਮੈਡਮ ਆਈ ਆ ਉਹ ਵੀ ਬੜੀ ਗਰਮ ਆ। ਉੱਥੋਂ
ਉਹ ਗਰਮ ਵਾ ਨਾ ਤੇ ਉਹਦੇ ਕਰਕੇ ਨਾ ਸਾਰੇ ਕੰਮ ਲੇਟ ਹੋਣ ਡੇ ਮੇਰੇ।
ਕੀ ਲੇਟ ਹੋਣ ਡੇ ਕੰਮ ਤੇਰੇ?
ਕੋਈ ਨਹੀਂ, ਸੁੱਖ ਨੂੰ ਦਵਾਈ ਦਵਾਉਣੀ ਸੀ, ਡਾਕਟਰਾਂ ਲਿਖਾਣਾ ਸੀ, ਉਹ ਲੇਟ ਹੋਣ ਡੇ ਆ।
ਕੋਈ ਗੱਲ ਨੀ, ਉਹ ਲੈ ਜਾਂਗੇ। ਸੁੱਖ ਵਾਲੇ ਵੀ ਧਿਆਨ ਦੇ, ਕਿਉਂਕਿ ਉਹ ਵੀ ਅੰਦਰ ਪਈ ਰਹਿੰਦੀ ਆ, ਉਹਨਾਂ ਵੱਲ ਵੀ ਧਿਆਨ ਦੇ। ਹੁਣ ਦਵਾਈ ਦੂਈ ਦਾ ਇਹਨਾਂ ਟਾਈਮਾਂ ਦੇ ਵਿੱਚ ਤੈਨੂੰ ਪਤਾ ਅੱਜ ਕੱਲ੍ਹ ਦੇ ਬੱਚੇ ਦਵਾਈਆਂ ਨਾਲ ਪਲਦੇ ਆ। ਉਹ ਤਾਂ ਉਹਦੇ ਵੀ ਟੈਸਟ ਟੁਸਟ ਕਰਵਾ ਤੇ ਇਹਦੇ ਵੱਲ ਬਾਅਦ ਚ ਵੇਖਾਂਗੇ, ਪਹਿਲਾਂ ਉਧਰ ਧਿਆਨ ਦੇ ਤੇ ਆਪਣੇ ਮੁੰਡੇ ਵੱਲ ਧਿਆਨ ਦੇ।
ਆਹੋ, ਤੇ ਉਹੀ ਤੇ ਉਹਦੇ ਵੱਲ ਤੇ ਧਿਆਨ ਤਾਰੀ ਦਊਂਗੀ ਜੇ ਆ ਕਿਸੇ ਬੰਨੇ ਬਲਾ ਲੱਗੂਗੀ ਤੇ।
ਇਹ ਵੀ ਲੱਗ ਜੂਗੀ ਬਲਾ, ਕੋਈ ਗੱਲ ਨਹੀਂ। ਤੂੰ ਠੰਡੇ ਸੁਭਾਅ ਨਾਲ ਥੋੜ੍ਹਾ ਜਿਹਾ ਸੋਚ, ਜਿਹੜਾ ਕੰਮ ਪਿਆਰ ਨਾਲ ਹੋਊਗਾ, ਪਿਆਰ ਨਾਲ, ਗੁੱਸੇ ਵਿੱਚ ਨਾ ਰਹਿ। ਉਧਰੋਂ ਉਹ ਵੀ ਗੁੱਸੇ ਵਿੱਚ, ਹੋਰ ਕੋਈ ਕੰਮ ਨਾ ਕਰ ਲੈ ਉਲਟ ਕੋਈ।
ਕੁੱਖ ਨਹੀਂ ਹੁੰਦਾ ਉਲਟ Sukhwinder, ਏਦਾਂ ਤੇ ਫਿਰ ਉਹਨੇ ਸਿਰ ਤੇ ਚੜ ਜਾਣਾ ਸਾਡੇ ਤੇ ਵੀ ਇਹ ਚੁੱਪ ਕਰਕੇ ਬਹਿ ਗਏ ਆ, ਹੁਣ ਮੈਂ ਪੈਲੀ ਤੇ ਰਗਾਂ 'ਚ ਗੂਠ ਦੇ ਕੇ ਹਿੱਸਾ ਲੈ ਕੇ ਜਾਨੀ ਆ।
ਪਹਿਲਾਂ ਉਹ ਫਰਦ ਤੇ ਕੱਢੀਏ ਨਾ, ਚੱਲਾਂਗੇ ਨਾ ਪਟਵਾਰੀ ਵੱਲ, ਆਪੇ ਜਾਊਗਾ ਪਟਵਾਰੀ ਵੱਲ। ਫੋਨ ਵੀ ਤੁਸੀਂ ਕਹਿੰਦੇ ਆਇਆ ਵਾ, ਦੱਸਣ ਡਿਆ ਸੀ ਸਾਬੀ, ਤਾਂ ਆਪੇ ਕੋਈ ਗੱਲਬਾਤ ਹੋਊਗੀ ਨਾ ਤੇ ਭਾਜੀ ਹਰਜੀਤ ਨੂੰ ਨਾਲ ਵਿੱਚ ਲਓ।
ਸਾਬੀ ਤੇ ਪਟਵਾਰੀ ਵੱਲ ਚੱਲਾ ਵਾ ਨਾ, ਤੇ ਇਹ ਜਿਹੜੀ ਇੱਥੇ ਬੈਠੀ ਆ, ਕੀ ਪਤਾ ਇਹਨੇ ਆਪਣੇ ਘਰ ਵਾਲੇ ਨੂੰ ਕਹਿ ਕੇ ਫੋਨ ਤੇ ਨਹੀਂ ਕੁਝ ਕਰਵਾ ਲੈਣਾ ਪੈਸਾ ਧੇਲਾ ਦੇ ਕੇ। ਤੂੰ ਇਹਨਾਂ ਕੰਮਾਂ ਨੂੰ ਜਾਣਦੀ ਆ।
ਉਹ ਤੇ ਮੈਂ ਮੰਨਦੀ, ਚਲੋ ਉਹ ਤੇ ਹੈ ਹੀ, ਅੱਜ ਕੱਲ੍ਹ ਬਥੇਰਾ ਕੁਛ ਹੁੰਦਾ। ਚੱਲ ਕੋਈ ਗੱਲ ਨਹੀਂ, ਤੁਸੀਂ ਛੱਡੋ ਸਾਂ ਗੱਲ, ਕੀ ਪਤਾ ਮਾਲਕ ਤੁਹਾਡਾ ਸਾਥ ਦੇਵੇ, ਉਹ ਨਹੀਂ ਕੋਈ ਟੈਨਸ਼ਨ। ਤੇ ਮੇਰੀ ਗੱਲ ਸੁਣ, ਮਨਜੀਤ ਨਾਲ ਹੋਈ ਗੱਲਬਾਤ ਕੋਈ?
ਮਨਜੀਤ ਨਾਲ ਕੋਈ ਨਹੀਂ, ਕਰਨਾ ਵਾ ਫੋਨ, ਕੀਤਾ ਨਹੀਂ ਅਜੇ।
ਤੇ ਮਨਜੀਤ ਨੂੰ ਦੱਸਿਆ ਸੀ ਵੀ ਆਈ ਮੈਡਮ?
ਮਨਜੀਤ ਨਾਲ ਫੋਨ ਲਾਉਣੀ ਆ, ਚੁੱਕਦੀ ਨਹੀਂ ਉਹ ਤੇ।
ਕਿਉਂ?
ਪਤਾ ਨਹੀਂ ਕੋਈ ਕੰਮ ਕੁੰਮ ਤੇ ਹੋਊ, ਚਾਹੇ ਕੀ ਕਰਦੀ ਹੋਊਗੀ। ਫੋਨ ਲਾ ਕੇ ਵੇਖ ਲੈਣੀ ਜੇ ਚੁੱਕੂਗੀ ਤੇ।
ਚੱਲ ਲਾ ਕੇ ਤਾਂ ਵੇਖੋ। ਤਾਂ ਹੁਣ ਤੁਸੀਂ ਠੰਡੇ ਰਹੋ, ਹੁਣ ਨਾ ਤੁਸੀਂ ਗਰਮ ਹੋਇਓ।
ਸਾਬੀ ਵੀ ਹੱਦ ਕਰਦਾ ਫਿਰਨ ਡਿਆ ਵਾ, ਕਦੇ ਆਓ ਕਦੇ ਇਹ। ਇਹਨੇ ਪਤਾ ਨਹੀਂ ਕਿਹੜੀ ਨੇਰੀ ਲਿਆਉਣੀ ਆ। ਐਵੇਂ ਉਦਾਂ ਹੀ ਭੁੜਕੀ ਜਾਣ ਡਿਆ ਜਿੱਦਾਂ ਪਤਾ ਨਹੀਂ ਇਹਨੇ ਕੀ ਕਰ ਦੇਣਾ ਹੁੰਦਾ ਵਾ। ਤੇ ਉਹੋ ਜਿਹੇ ਸ਼ਦਾਈ ਜਿਹੜੇ ਡਰਦੇ ਫਿਰਨ ਡੇ ਆ। ਇਹੋ ਜਿਹੇ ਧਮਕੀਆਂ ਕਿਸੇ ਹੋਰ ਨੂੰ ਦਿਓ। ਉਹਦਾ ਵਿਚਾਰੀ ਨੂੰ ਵੇਖਾਂ, ਉਹਦਾ ਬੂਹਾ ਹੀ ਢੋ ਦਿੰਨੀ ਆ, ਘੜੀ ਰੈਸਟ ਹੋ ਜਾਊਗੀ। ਇਹਨਾਂ ਨੇ ਤਾਂ ਰੈਸਟ ਵੀ ਨਹੀਂ ਕਰ ਲੈਣੀ, ਜੀਣਾ ਹਰਾਮ ਕੀਤਾ ਲੈ ਪਈ ਉਹਨਾਂ ਨੇ। ਕਮ ਸੇ ਕਮ ਮੇਰੇ ਨਹੀਂ ਤੇ ਉਹਦਾ ਹੀ ਬਣ ਜਾਣਾ। ਸੁੱਤੀ ਆ ਘੜੀ ਤੇ ਕਿਤੇ ਵਿਚਾਰੀ ਸੁੱਤੀ ਰਹੂਗੀ। ਚੱਲ ਮਨਾ ਘੜੀ ਲੰਮੇ ਪੈ ਜਾ, ਇਹਨਾਂ ਨੇ ਨਹੀਂ ਕੁੱਖ ਵੀ ਕਰਨ ਦੇਣਾ। ਮੈਂ ਤਾਂ ਆਖਿਆ ਚੱਲ ਚਾਹ ਘੁੱਟ ਬਣਾ ਕੇ ਪੀਣੀ, ਪਰ ਉਹ ਵੀ ਹੁਣ ਦਿਮਾਗ ਖਰਾਬ ਕਰਤਾ। ਕੁਛ ਨਹੀਂ ਹਾਲ ਇਹਨਾਂ ਦਾ।
ਫੋਨ ਆ ਗਿਆ, ਇਹ ਕਿਹਦਾ ਵਾ? ਪਟਵਾਰੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਮੈਂ ਤੁਹਾਡੇ ਵੱਲ ਹੀ ਆਉਣ ਲੱਗਾ ਸੀ। ਹਾਂਜੀ। ਨਹੀਂ ਨਹੀਂ, ਅੱਛਾ, ਨਹੀਂ, ਮੈਨੂੰ ਫਰਦ ਤੇ ਲੱਭੀ ਜੇ, ਉਹ ਮੈਂ ਰੱਖੀ ਆ, ਤਾਂ ਲੈ ਕੇ ਆਉਣ ਲੱਗਾ ਸੀ ਤੁਹਾਡੇ ਵੱਲ। ਬਾਕੀ ਕੋਈ ਆਧਾਰ ਕਾਰਡ, ਪੈਨ ਕਾਰਡ ਜਾਂ ਉਹ ਸ਼ਨਾਖਤੀ ਕਾਰਡ, ਉਹਦਾ ਮੰਮੀ ਕਹਿੰਦੀ ਮੈਂ ਲੱਭ ਲੂੰਗੀ, ਪਤਾ ਨਹੀਂ ਹੈਗੇ ਆ ਜਾਂ ਨਹੀਂ ਹੈਗੇ, ਪਤਾ ਨਹੀਂ ਜੇ ਕੁਛ। ਅੱਛਾ, ਸਵੇਰੇ? ਮੈਂ ਕਿਹਾ ਹੁਣ ਮੈਂ ਵਿਹਲਾ ਸੀਗਾ, ਚਲੋ ਮੈਂ ਆ ਜਾਣਾ ਜੇ। ਠੀਕ ਜੇ। ਅੱਛਾ, ਜਾਣਾ ਜੇ ਕਿਤੇ? ਚਲੋ ਠੀਕ, ਕੋਈ ਨਹੀਂ, ਮੈਂ ਸਵੇਰੇ ਫਿਰ ਮਾਰੂੰਗਾ ਗੇੜਾ। ਹਾਂਜੀ, ਟਾਈਮ ਰੱਖ ਛੱਡਿਓ ਮੇਰੇ ਜੋਗਾ, ਮੈਂ ਜ਼ਰੂਰੀ ਜੇ। ਸਾਡਾ ਕਰਾਓ ਕਿੰਨਾ ਕਿਸ ਤਰ੍ਹਾਂ ਹੱਲ।
ਠੀਕ ਜੇ, ਠੀਕ ਜੇ, ਚੰਗਾ ਜੀ। ਉਹੋ ਗੱਲ, ਭੱਜ ਕੇ ਅੱਗੇ ਆ ਗਈਆਂ ਜਨਾਨੀਆਂ ਰੋਕਾਂ ਪਾਉਣ। ਸਾਰਾ ਕੰਮ ਬਣਦਾ ਬਣਦਾ ਖਰਾਬ। ਮੈਂ ਜਿਹੜੇ ਕੰਮ ਨੂੰ ਹੱਥ ਪਾਉਣਾ, ਲੈ ਵੀ ਭੱਜ ਕੇ ਅੱਗੇ ਹੋ ਜਾਂਦੀਆਂ, ਫੇਰ ਉਹ ਕੰਮ ਹੁੰਦਾ ਹੀ ਨਹੀਂ। ਕੀ ਸਿਆਪਾ ਦੱਸ, ਬੰਦਾ ਘਰੋਂ ਕੁਛ ਸੋਚ ਕੇ ਤੁਰਦਾ, ਜਦੋਂ ਕੰਮ ਨਾ ਬਣੇ ਫਿਰ ਟੁੱਟਦਾ ਹੀ ਆ ਬੰਦਾ ਦੱਸ। ਇਹਨਾਂ ਕਹਿਣਾ ਵੀ ਆਣ ਕੇ ਸਾਡੇ ਨਾਲ ਸਿੱਧੇ ਮੂੰਹ ਨਹੀਂ ਬੋਲਦਾ, ਲੜਦਾ ਵਾ। ਲੜਾਂ ਨਾ ਤੇ ਕਰਾਂ ਕੀ ਹੋਰ ਫਿਰ? ਹੁਣ ਕਹਿਣਾ ਇਹਨਾਂ ਨੇ, ਵੇਖੀਂ।
ਵੇਖ ਸੁਖਵਿੰਦਰ, ਕਿੰਨੀ ਕਾਹਲੀ ਚ ਗਿਆ ਸੀ ਘਰੋਂ ਤੇ ਮੇਰਾ ਧੜਾਕਾ ਹੀ ਨਿਕਲ ਜਾਂਦਾ ਵਾ ਵੀ ਕੀ ਕਰਨਾ ਭਾਈ, ਕੁਛ ਕਰ ਨਾ ਲਵੇ, ਤੇ ਹੁਣ ਵੇਖ ਕਿੱਦਾਂ ਆਉਣ ਡਿਆ ਵਾ।
ਆਹੋ, ਵੇਖ ਲਾ ਕਿੰਨੇ ਮਜ਼ੇ ਨਾਲ ਤੁਰਿਆ ਤੁਰਿਆ ਆਉਣ ਡਿਆ ਸੀ ਹੁਣ ਹੌਲੀ ਹੌਲੀ।
ਮੇਰੀ ਤੇ ਜਾਨ ਕੱਢ ਦਿੰਦਾ ਕਿ ਨਹੀਂ?
ਉਹੀ ਤੇ ਗੱਲ ਆ, ਮੇਰੀ ਆਪ ਨਾਲ ਹੀ ਨਿਕਲ ਗਈ ਸੀ, ਤੁਹਾਡੇ ਨਾਲ ਹੀ ਮੈਂ ਵੀ ਦੌੜੀ।
ਸਾਬੀ ਪੁੱਤ, ਬਣ ਗਿਆ ਕੰਮ? ਏਡੀ ਛੇਤੀ ਆ ਗਿਆ ਵਾ?
ਜਦੋਂ ਮੰਮੀ ਪਿੱਛੋਂ ਆਵਾਜ਼ ਮਾਰਦੀ ਆ ਤੇ ਕੰਮ ਸਵਾਹ ਬਣਨਾ ਵਾ?
ਤੇ ਪਿੱਛੋਂ ਆਵਾਜ਼ ਨਾ ਮਾਰਦੀ ਤੇ
ਨਹੀਂ, ਕਾਹਦੀ ਗੱਲ ਪਿੱਛੇ ਆਵਾਜ਼ ਗਿਆ ਤੇ ਤੂੰ ਗਰਮ ਆ, ਤਾਂ ਟੈਨਸ਼ਨ ਪੈ ਗਈ, ਤਾਂ ਕਰਕੇ ਤੈਨੂੰ ਆਵਾਜ਼ ਮਾਰੀ ਅਸੀਂ।
ਕੀ ਟੈਨਸ਼ਨ ਪੈ ਗਈ?
ਅਸੀਂ ਆਖਿਆ ਪਤਾ ਨਹੀਂ ਕਿਉਂ ਗਿਆ ਦੌੜ।
ਮੈਂ ਕਾਹੇ ਥੱਲੇ ਆ ਜਾਣਾ ਸੀ ਦੱਸ।
ਥੱਲੇ ਆਉਣ ਤੇਰੇ ਦੁਸ਼ਮਣ ਕਿ ਤੂੰ ਕਿ ਥੱਲੇ ਆਵੇਂ?
ਮੂੰਹ ਨਹੀਂ ਚੰਗਾ ਤੇ ਗੱਲ ਹੀ ਚੰਗੀ ਕਰ ਲਿਆ ਕਰ ਕਿਤੇ।
ਉਹ ਮੇਰਾ ਠੀਕ ਆ, ਕੁਛ ਨਹੀਂ ਹੁੰਦਾ। ਆਹੋ, ਏਦਾਂ ਹੀ ਗੱਲਾਂ ਹੁੰਦੀਆਂ ਵਾਂ। ਜਦੋਂ ਬੰਦੇ ਨੂੰ ਦਿਮਾਗ ਖਰਾਬ ਹੋਇਆ ਹੋਵੇ ਨਾ, ਫਿਰ ਜ਼ਬਾਨ ਵੀ ਖਰਾਬ ਹੋ ਜਾਂਦੀ।
ਕਿਉਂ ਦਿਮਾਗ ਇੰਨਾ ਖਰਾਬ ਕਰੀ ਜਾਂਦਾ ਵਾ?
ਮੰਮੀ, ਮੈਂ ਜਦੋਂ ਕੋਈ ਕੰਮ ਜਾਣਾ ਵਾ ਨਾ, ਅੱਗੇ ਨਹੀਂ ਹੋਣਾ, ਰੋਕਣਾ ਨਹੀਂ ਮੈਨੂੰ।
ਸਾਬੀ, ਤੈਨੂੰ ਇੰਨਾ ਪਤਾ ਨਾ, ਚਾਚੀ ਤੇਰੀ ਨੂੰ ਤੇ ਪਤਾ ਹੀ ਹੈ ਨਾ, ਤੂੰ ਅੱਗੇ ਦਵਾਈ ਖਾਨਾ, ਨਾ ਦਿਮਾਗ ਤੇ ਇੰਨਾ ਪ੍ਰੈਸ਼ਰ ਪਾ।
ਕੀ ਦਵਾਈ ਖਾਨਾ? ਕੀ ਦਵਾਈ ਕੰਮ ਲਈ ਖਾਣ ਡਿਆ ਵਾਂ ਤੇ ਆਹ ਕੰਮ ਦਵਾਈ ਕਰਕੇ ਕੰਮ ਛੱਡ ਦੇਣੇ ਫਿਰ?
ਤੇ ਇੰਨਾ ਪ੍ਰੈਸ਼ਰ ਨਾ ਪਾ, ਮੁੜ ਕੇ ਕਿਹੜੇ ਡਾਕਟਰ ਵੱਲ ਜਾਣਾ ਈ ਆ?
ਚੱਲ ਹੁਣ।
ਸਹੀ ਆ ਮੈਂ।
ਮੈਂ ਕਿੱਥੋਂ ਆਇਆ?
ਸ਼ਦਾਈ ਨਹੀਂ ਹੋਇਆ।
ਮੇਰੀ ਗੱਲ ਸੁਣ, ਹੁਣ ਕਿੱਥੋਂ ਆਇਆ ਵਾ?
ਕਿੱਥੋਂ ਆਇਆ ਕੀ ਦੱਸਾਂ, ਚੱਲਿਆ ਸੀ ਪਟਵਾਰੀ ਵੱਲ।
ਹਾਂ।
ਇੱਥੇ ਬੂਹੇ ਅੱਗੇ ਗਿਆ ਤੇ ਫੋਨ ਕਰਤਾ ਅਗਲੇ ਨੇ।
ਹੁਣ ਕੀ
ਆਂਹਦਾ ਵੀ ਮੈਂ ਕੰਮ ਚੱਲਿਆ ਵਾਂ, ਹੁਣ ਨਾ ਆਈਂ, ਸਵੇਰੇ ਆਈਂ।
ਚੱਲ ਕੋਈ ਨਹੀਂ ਪੁੱਤ, ਸਵੇਰੇ ਚੱਲ।
ਨਾਲੇ ਮੰਮੀ, ਮੇਰੀ ਸੁਣ ਲਓ ਗੱਲ, ਡੈਡੀ ਦਾ ਜਾਂ ਸ਼ਨਾਖਤੀ ਕਾਰਡ ਲੱਭੋ ਜਾਂ ਆਧਾਰ ਕਾਰਡ ਲੱਭੋ, ਜਾਓ ਲੱਭੋ।
ਹੋਊਗਾ ਤੇ ਲੱਭੂੰਗੀ।
ਮੈਨੂੰ ਨਹੀਂ ਪਤਾ ਹੋਊਗਾ ਕਿ ਨਹੀਂ ਹੋਊ, ਫੋਟੋ ਕਾਪੀ ਵੀ ਨਾ ਹੋਊਗੀ, ਲੱਭਣ ਦੇਖਣੋਂ ਤੁਸੀਂ ਡਏ ਜੇ।
ਸਾਬੀ, ਇੰਨਾ ਰੌਲਾ ਕਿਉਂ ਪਾਉਂਦਾ ਹੁੰਦਾ, ਇਹੋ ਗੱਲ ਪਿਆਰ
ਓ ਜਾ ਮਾਤਾ, ਲੱਭ ਦੇ, ਲੱਭ ਦੇ, ਜਾ।
ਵੇਖ ਲੈ ਨਾ ਜਿੱਥੇ ਕਿਤੇ ਕਾਗਜ਼ਾਂ ਪੱਤਰਾਂ 'ਚ।
ਓ ਜਾਓ ਚਾਚੀ, ਮੰਮੀ ਨੂੰ ਨਹੀਂ ਦਿਖਣੇ, ਨਾਲ ਜਾਓ ਲੱਭਾਓ।
ਮੇਰੀ ਗੱਲ ਸੁਣ, ਇੰਨੇ ਕਾਹਲੇ ਨਹੀਂ ਪਈਦਾ, ਹੌਸਲੇ ਨਾਲ ਸਾਰੇ ਕੰਮ ਹੁੰਦੇ। ਆਪਣੀ ਘਰ ਵਾਲੀ ਦੇ ਧਿਆਨ ਵਾਲੀ ਵੇਖ, ਉਹ ਕਿੱਦਾਂ ਦੀ ਪਈ ਆ ਬੈੱਡ ਤੇ।
ਉਹ ਕਿਤੇ ਨਹੀਂ, ਉਹਦਾ ਵੀ ਧਿਆਨ ਵੇਖ ਡਾਕਟਰ ਕੋਲ, ਪਰ ਆਹ ਕੰਮ ਜ਼ਰੂਰੀ ਆ, ਉਹ ਕੰਮ ਇੰਨਾ ਜ਼ਰੂਰੀ ਨਹੀਂ ਪਹਿਲਾਂ।
ਉਹ ਵੀ ਜ਼ਰੂਰੀ ਆ, ਮਾਲਕ ਨੇ ਮਸਾਂ ਸੁਣੀ ਆ।
ਚੰਗਾ ਜਾਓ ਚਾਚੀ, ਜਾਓ।
ਚਲੋ, ਉਹ ਤੇ ਮੈਂ ਲੱਭਾਉਣੀ ਨਾਲ, ਪਰ ਥੋੜ੍ਹਾ ਜਿਹਾ ਠੰਡਾ ਰਿਹਾ ਕਰ।
ਚੰਗਾ।
ਤੇਰੀ ਮਾਂ ਨੂੰ ਵੀ ਇਹ ਗੱਲ ਮੈਂ ਕਹੀ ਆ।
ਚੰਗਾ।
ਚੱਲ ਠੀਕ ਹੈ।
ਭੈਣ ਜੀ, ਲੱਭਾ ਕੋਈ ਪ੍ਰੂਫ? ਮੈਨੂੰ ਸਾਬੀ ਨੇ ਕਿਹਾ ਲੈਂਦਾ, ਚਾਚੀ ਤੁਸੀਂ ਵੀ ਨਾਲ ਜਾ ਕੇ ਵੇਖੋ।
ਸੁਖਵਿੰਦਰ ਵੇਖ, ਪ੍ਰੂਫ ਕਿੱਥੋਂ ਲੱਭਣਾ ਕੋਈ? ਤੈਨੂੰ ਮੈਂ ਅੱਗੇ ਵੀ ਦੱਸਿਆ ਸੀ, ਸਾਰਾ ਕੁਝ ਤੇ ਆਪਣੇ ਪਰਸ 'ਚ ਪਾ ਕੇ ਰੱਖਦਾ ਹੁੰਦਾ ਸੀ।
ਕੁਛ ਨਹੀਂ ਆ ਤੇ ਮੈਨੂੰ ਲੱਗਦਾ ਨਿਰੀ ਰੱਦੀ ਇਕੱਠੀ ਕੀਤੀ ਆ।
ਉਹ ਰੱਦੀ ਵਾਲਾ ਹਿਸਾਬ ਲਾ ਲਾ, ਪ੍ਰੂਫ ਤੇ ਸਾਰੇ ਉਹਨੇ ਆਪਣੇ ਕੋਲ ਰੱਖੇ ਹੁੰਦੇ ਸੀ।
ਪ੍ਰੂਫ ਸਾਰੇ ਆਪਣੇ ਕੋਲ ਲੈ ਕੇ ਗਿਆ ਤੇ ਫੇਰ ਹੁਣ?
ਹੁਣ ਮੈਂ ਕੀ ਦੱਸਾਂ ਤੈਨੂੰ?
ਚੱਲ ਫਿਰ ਠੀਕ ਹੈ, ਫਿਰ ਤੁਸੀਂ ਕਰਿਓ, ਵੇਖ ਲਓ, ਪੁੱਛ ਲਓ ਸਾਬੀ ਨੂੰ, ਜੋ ਤੁਸੀਂ ਕਰਨਾ ਕਰ ਲਿਓ ਤੇ ਮੈਂ ਫਿਰ ਜਾਨੀ ਚੰਗਾ, ਮੈਨੂੰ ਬੜਾ ਚਿਰ ਹੋ ਗਿਆ ਆਈ ਨੂੰ।
ਚੱਲ ਠੀਕ ਆ।
ਫਿਰ ਮੈਂ ਕੋਈ ਨਹੀਂ, ਫਿਰ ਮੈਂ ਆ ਜਾਊਂਗੀ ਤੇ ਮੈਂ ਇੱਕ ਵਾਰੀ ਘਰੋਂ ਚੱਕਰ ਲਾਵਾਂ, ਤੁਹਾਨੂੰ ਪਤਾ ਹੀ ਹੈ ਫਿਰ ਘਰ ਵੀ ਸੌ ਕੰਮ ਹੁੰਦੇ ਆ।
ਆਹੋ, ਇਹ ਤੇ ਹੈ, ਤੇ ਕੰਮ ਤੇ ਹੁੰਦੇ ਹੀ ਆ, ਕੰਮ ਕਿਹੜੇ ਮੁੱਕਦੇ ਸਾਰੀ ਦਿਹਾੜੀ।
ਆਹੋ, ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਲੱਭੋ, ਪੁੱਛੋ ਸਿਆਂ ਤੇ ਕਿਤੇ ਗਾਂਹ ਪਛਾਂ ਕਿਤੇ ਪਏ ਹੋਣ, ਤੇ ਜੇ ਨਹੀਂ ਤੇ ਚੇਤਾ ਕਰੋ, ਜੇ ਤੁਸੀਂ ਆਪੇ ਤੇ ਕਹਿੰਦੇ ਨਾਲ ਲੈ ਗਏ, ਚੱਲ ਵੇਖ ਲਓ ਫਿਰ।
ਆਹੋ, ਮੈਂ ਤੇ ਇਹ ਕਹਿੰਦੀ, ਸਾਬੀ ਕਹਿੰਦਾ ਸੀ ਜਿਹਦੇ ਪਿਆ ਵਾ ਫੋਟੋ ਕਾਪੀ ਕੋਈ ਲੱਭ ਲੈ, ਤੇਰੇ ਸਾਹਮਣੇ ਸਾਰੇ ਕਾਗਜ਼ ਤੇ ਫੋਲ ਲਏ, ਕਿਤੇ ਵੀ ਨਹੀਂ ਲੱਭਣ ਡਈ।
ਰੱਦੀ ਹੈ ਫੋਟੋ ਕਾਪੀ ਦੇ ਵਿੱਚ ਕੋਈ ਦਿਖਣ ਹੀ ਨਹੀਂ ਡਈ। ਆਹੋ, ਚਲੋ ਠੀਕ ਆ ਫਿਰ।
ਤੈਨੂੰ ਕੀ ਦੱਸਾਂ, ਮੈਨੂੰ ਤੇ ਸਾਰਾ ਕੁਝ ਪਤਾ ਹੀ ਆ, ਪਰ ਮੈਨੂੰ ਨਹੀਂ ਪਤਾ ਇੱਥੋਂ ਤੱਕ ਨੌਬਤ ਆ ਜਾਣੀ ਆ। ਪਰ ਇਹ ਆ ਮੇਰਾ ਮੁੰਡਾ ਹੁਣ ਜਿੱਦੇ ਪਿਆ ਵਾ, ਵੇਹਨੀ ਆ ਜੇ ਕੋਈ ਫੋਟੋ ਕਾਪੀ ਲੱਭ ਜੇ ਤੇ। ਕੱਖ ਨਹੀਂ ਲੱਭਾ ਇਹਦੇ ਵਿੱਚੋਂ।
ਮੰਮੀ, ਮੈਂ ਮੱਥੇ ਤੇ ਹੱਥ ਰੱਖ ਕੇ ਬਹਿਣ ਨੂੰ ਨਹੀਂ ਕਿਹਾ, ਮੈਨੂੰ ਕਾਗਜ਼ ਚਾਹੀਦੇ, ਲੱਭ ਕੇ ਦਓ।
ਪੁੱਤ ਮੇਰਾ, ਇੱਥੇ ਬਹਿ, ਗੱਲ ਸੁਣ ਮੇਰੀ।
ਤੇ ਬੈਠਾ ਹੀ ਆ, ਦਿਖਣ ਨਹੀਂ ਡਿਆ?
ਹੌਸਲੇ ਨਾਲ ਗੱਲ ਸੁਣ ਹਾਂ, ਇੰਨੇ ਗੁੱਸੇ ਨਾਲ ਨਾ ਸੁਣ। ਕੋਈ ਗੱਲ ਹੈਗੀ ਆ ਜਿਹੜੀ ਮੈਂ ਪੁੱਤ ਅਜੇ ਤੱਕ ਨਹੀਂ ਦੱਸੀ ਵੀ ਤੁਹਾਡਾ ਪਿਓ ਪੁੱਤਾਂ ਦਾ ਪ੍ਰੇਮ ਜਿਹੜਾ ਬਣਿਆ ਰਵੇ, ਨਫ਼ਰਤ ਨਾ ਪੈਦਾ ਹੋਵੇ।
ਤੇ ਜਿਹੜਾ ਮੰਮੀ ਸਾਨੂੰ ਛੋਟੇ ਛੋਟਿਆਂ ਨੂੰ ਛੱਡ ਕੇ ਚਲ ਗਿਆ, ਉਹ ਕੀ ਸਾਡਾ ਬਣਿਆ ਦੱਸ? ਉਹ ਤੇ ਤੇਰਾ ਨਹੀਂ ਬਣਿਆ, ਤੇ ਕੀ ਨਫ਼ਰਤ ਕਿਉਂ ਨਹੀਂ ਪੈਦਾ ਹੋਣੀ?
ਮੇਰਾ ਨਹੀਂ ਨਾ, ਬੇਸ਼ੱਕ ਨਹੀਂ ਬਣਿਆ, ਮੈਂ ਇਹ ਆਹਨੀ ਹਾਂ ਮੇਰੇ ਬੱਚਿਆਂ ਦੇ ਨਾ ਪਿਆਰ ਜਿਹੜਾ ਵਾ ਘਟੇ ਨਾ ਆਪਣੇ ਪਿਓ ਨਾਲੋਂ।
ਪਿਆਰ ਤੇ ਹੈ ਹੀ ਨਹੀਂ ਆ, ਘਟੇ ਕਿੱਥੋਂ?
ਪੁੱਤ ਮੇਰੀ ਕੁਛ ਨਹੀਂ ਲੱਭਣਾ ਇਹਦੇ ਵਿੱਚੋਂ, ਸਾਰਾ ਕੁਛ ਤੇਰਾ ਪਿਓ ਨਾਲ ਹੀ ਲੈ ਗਿਆ ਵਾ।
ਹੁੰਦਾ ਤੇ ਪਿਆਰ ਹੋਣਾ ਸੀ। ਤੇ ਜੇ ਨਾਲ ਲੈ ਗਿਆ ਤੇ ਮੰਮੀ ਕੋਈ ਨਾ ਕੋਈ ਫੋਟੋ ਕਾਪੀ ਤੇ ਹੋਊਗੀ ਕਿਤੇ ਪਈ, ਕੋਈ ਤੇ ਪ੍ਰੂਫ ਹੋਊਗਾ ਘਰ ਪਿਆ।
ਸਾਬੀ ਪੁੱਤ, ਏਦਾਂ ਨਾ ਕਰ। ਤੈਨੂੰ ਮੈਂ ਜਦੋਂ ਕਹਿਣ ਡਈ ਆ ਵੀ ਕੋਈ ਪ੍ਰੂਫ ਨਹੀਂ ਹੈਗਾ ਮੇਰੇ ਕੋਲ, ਜੇ ਕਵੇਂ ਨਾ ਜਿਹੜਾ ਇੰਨੇ ਚਿਰ ਦਾ ਮੈਂ ਦੱਬਿਆ ਆਪਣੇ ਦਿਲ 'ਚ ਰੱਖੀਆਂ ਨਾ ਗੱਲਾਂ, ਉਹ ਤੇਰੇ ਨਾਲ ਅੱਜ ਸਾਂਝੀਆਂ ਕਰਾਂ ਕਿ ਨਾ ਕਰਾਂ, ਜੇ ਸੁਣੇਗਾ ਮੇਰੀਆਂ ਤੇ।
ਮੰਮੀ, ਤੁਸੀਂ ਕੀ ਦੱਸਣਾ ਵਾ? ਇੰਨਾ ਕੋਈ ਤੇ ਮੈਨੂੰ ਅੱਗੇ ਪਤਾ ਲੱਗ ਗਿਆ ਵਾ, ਤੁਸੀਂ ਵੀ ਕੋਈ ਗੱਲ ਲੁਕਾਈ ਆ? ਤੁਸੀਂ ਵੀ ਕੋਈ ਰਾਜ ਰੱਖਿਆ ਵਾ?
ਹਾਂ ਪੁੱਤ, ਅੱਗੇ ਤੇ ਕੋਈ ਨਹੀਂ ਲੁਕਾਈ, ਪਰ ਇੱਕ ਗੱਲ ਸੀ ਜਿਹੜੀ ਮੈਂ ਅਜੇ ਤੱਕ ਦੋਵਾਂ ਭੈਣ ਭਰਾਵਾਂ ਨੂੰ ਤੁਹਾਨੂੰ ਨਹੀਂ ਸੀ ਦੱਸੀ।
ਦੱਸੋ ਫਿਰ।
ਤੂੰ ਜਿਹੜੇ ਪ੍ਰੂਫ ਲੱਭਦਾ ਵਾ ਪੁੱਤ, ਪ੍ਰੂਫ ਲੱਭਣ ਕਿੱਥੋਂ? ਤੇਰਾ ਪਿਓ ਤੇ ਉਦੋਂ ਦਾ ਮੇਰੇ ਕੋਲ ਤਲਾਕ ਲੈ ਕੇ ਤੇ ਚਲ ਗਿਆ ਵਾ।
ਤਲਾਕ ਲੈ ਕੇ ਗਿਆ?
ਆਹੋ, ਮੈਂ ਤੇ ਇੱਕ ਤੁਹਾਡੇ ਖਾਤਰ ਰਹਿਣ ਡਈ ਸੀ ਇੱਥੇ।
ਤੇ ਤਲਾਕ ਲੈ ਕੇ ਗਿਆ ਤਾਂ ਸਾਡਾ ਤੇ ਸਗੋਂ ਹੋਰ ਸੌਖਾ। ਦੋ ਸਰਟੀਫਿਕੇਟ ਤਲਾਕ ਦਾ ਕਿੱਥੇ?
ਸਰਟੀਫਿਕੇਟ ਪੁੱਤ ਕਿੱਥੋਂ ਲੱਭਣਾ ਵਾ? ਸਾਰਾ ਕੁਝ ਨਾਲ ਹੀ ਲੈ ਗਿਆ ਆਪਣੇ। ਜੇ ਕਾਗਜ਼ ਵਾ, ਆਹ ਵਾ ਕਾਗਜ਼, ਇਹਨਾਂ ਦੇ ਵਿੱਚ ਤੇ ਕਿਤੇ ਲੱਭਾ ਨਹੀਂ ਆ, ਤੇ ਹੋਰ ਕੋਈ ਕਾਗਜ਼ ਹੋਊਗਾ ਤੇ ਉਹ ਅਲਮਾਰੀ 'ਚ ਵੇਖ ਲੂੰਗੀ। ਮੈਨੂੰ ਜਿੱਥੋਂ ਤੱਕ ਉਮੀਦ ਵਾ, ਸਾਰੇ ਕਾਗਜ਼ ਕੂਗਜ਼ ਉਹ ਨਾਲ ਹੀ ਲੈ ਗਿਆ ਵਾ।
ਕਾਗਜ਼ ਨਾਲ ਲੈ ਕੇ ਗਿਆ ਹੁੰਦਾ ਨਾ ਮੰਮੀ, ਤੇ ਸਰਟੀਫਿਕੇਟ ਨੂੰ ਉਹਦਾ ਕੋਈ ਕੰਮ ਨਹੀਂ ਆ। ਉਹਨੂੰ ਉਹਦਾ ਮਿਲਣਾ, ਤੁਹਾਨੂੰ ਤੁਹਾਡਾ ਸਰਟੀਫਿਕੇਟ ਮਿਲਣਾ ਸੀਗਾ।
ਉੱਥੇ ਕਾਗਜ਼ ਪਏ, ਹੋਰ ਕਿਤੇ ਵੇਖ ਲੂੰਗੀ ਮੁੜ ਕੇ। ਮੇਰੀ ਇਹ ਗੱਲ ਸੁਣ, ਮੈਂ ਨਾ ਤੁਹਾਡੇ ਨਾਲ ਉਹ ਪ੍ਰੇਮ ਨਹੀਂ ਕਰਦਾ, ਕੁਛ ਨਹੀਂ ਸੀ ਉਹਨੂੰ, ਇਹ ਤੁਹਾਡੇ ਨਾਲ ਲਿੰਕ ਨਹੀਂ ਸੀ ਹੈਗਾ। ਕੀ ਪਤਾ ਬਾਹਰ ਉਹ ਕੀ ਕਰਦਾ ਸੀ, ਕੀ ਨਹੀਂ ਸੀ ਕਰਦਾ।
ਮੰਮੀ, ਜੇ ਇਦਾਂ ਦੀ ਗੱਲ ਸੀ ਤੇ ਉਹ ਵਾਪਸ ਆਪਣੇ ਘਰ ਨਾ ਆਉਂਦਾ ਫਿਰ? ਆਪਣੀ ਜਾਇਦਾਦ ਛੱਡ ਕੇ ਉਹ ਘਰੋਂ ਚਲ ਗਿਆ ਹਨਾ।
ਪੁੱਤ, ਉਹਨੇ ਇੰਨੀ ਗੱਲ ਕਹੀ ਸੀ ਵੀ ਆਹ ਨਿਆਣੇ ਵੀ ਤੇਰੇ ਆ ਤੇ ਘਰ ਬਾਰ ਵੀ ਆਪਣਾ ਸਾਂਭੋ, ਮੈਂ ਨਹੀਂ ਕੁਛ ਵੀ ਲੈਣਾ ਲੇਖਾ ਦੇਖਾ ਹੈਗਾ। ਕਿਉਂ ਵੀ ਮੈਂ ਉਹ ਕਿਹਾ ਸੀ, ਮੈਂ ਆਪਣੇ ਬੱਚੇ ਛੱਡ ਕੇ ਕਿਤੇ ਨਹੀਂ ਜਾਣਾ, ਮੈਂ ਆਪਣੇ ਬੱਚਿਆਂ 'ਚ ਸਾਹ ਲੈਨੀ ਆ।
ਮੰਮੀ, ਤੁਸੀਂ ਕਹਿਣ ਡੇ ਲੇਖਾ ਦੇਖਾ ਖਤਮ ਕਰਕੇ ਗਿਆ ਵਾ। ਆ ਪੈਲੀ ਬੰਨਾ ਤੇ ਹਲੇ ਵੀ ਉਹਦੇ ਨਾਂ ਹੀ ਬੋਲਦਾ ਵਾ। ਕਾਹਦਾ ਲੇਖਾ ਦੇਖਾ ਖਤਮ ਕਰਾਇਆ ਸੀ ਤੁਸੀਂ?
ਲੇਖਾ ਦੇਖਾ ਪੁੱਤ ਪੈਲੀ ਬੰਨੇ ਨਾਲ ਤਾਂ ਨਹੀਂ ਖਤਮ ਹੋਇਆ, ਮੇਰੇ ਨਾਲ ਖਤਮ ਹੋਇਆ ਸੀ ਉਹਦਾ।
ਤੇ ਮੰਮੀ, ਕੱਲੀ ਕੱਲੀ ਚੀਜ਼ ਇੱਕ ਇੱਕ ਵੱਟ ਹਲੇ ਉਹਦੇ ਨਾਂ ਬੋਲਦੀ ਆ। ਜੇ ਲੇਖਾ ਦੇਖਾ ਖਤਮ ਹੁੰਦਾ ਨਾ ਤੇ ਸਾਡੇ ਨਾਂ ਬੋਲਣਾ ਸੀ ਸਾਰਾ ਕੁਝ।
ਪੁੱਤ, ਮੈਂ ਕਹਿਣ ਤੇ ਡਈ ਆ ਵੀ ਲੇਖਾ ਦੇਖਾ ਇਹ ਗੱਲ ਦਾ ਖਤਮ ਹੋਇਆ ਵਾ, ਪੈਲੀ ਬੰਨੇ ਦਾ ਤੇ ਕੋਈ ਗੱਲ ਹੀ ਨਹੀਂ ਹੋਈ ਸੀ ਉਦੋਂ ਤੱਕ। ਤੇ
ਫੇਰ ਮੈਨੂੰ ਸਰਟੀਫਿਕੇਟ ਦੇ ਦਿਓ, ਮੈਂ ਕਿਤੇ ਜਾ ਕੇ ਅੱਗੇ ਕਿਤੇ ਕੋਈ ਸਰਕਾਰੀ ਕਰਮਚਾਰੀ ਦੇ ਅੱਗੇ ਕਰਕੇ ਪ੍ਰੂਫ ਵਿਖਾ ਲਾਂ ਵੀ ਆਹ ਵੇਖੋ।
ਸਾਬੀ, ਮੈਨੂੰ ਨਹੀਂ ਸੀ ਪਤਾ, ਮੈਂ ਪ੍ਰੂਫ ਨਹੀਂ ਸੀ ਸਾਂਭੇ, ਪਤਾ ਨਹੀਂ ਮੇਰੇ ਕੋਲ ਲਿਆਂਦੇ ਗਏ ਕਿ ਨਹੀਂ ਲਿਆਂਦੇ ਗਏ, ਕਿੱਥੇ ਰੱਖ ਲਏ, ਕਿੱਥੇ ਨਹੀਂ ਰੱਖ ਲਏ, ਮੇਰਾ ਦਿਮਾਗ ਇੰਨਾ ਕੰਮ ਨਹੀਂ ਕਰਦਾ।
ਇਹ ਤੁਹਾਡੀ ਅਨਪੜ੍ਹਤਾ ਸੀ ਕਿ ਪਾਗਲਪਨ ਸੀ ਫਿਰ?
ਪਾਗਲਪਨ ਨਹੀਂ, ਮੈਂ ਉਦੋਂ ਪਾਗਲ ਹੀ ਹੋਈ ਸੀ, ਮੈਨੂੰ ਨਹੀਂ ਪਤਾ ਬਲਾ ਆ ਜਾਣੀ ਆ ਵਿੱਚ। ਪਰ ਇੰਨਾ ਕੁ ਅਗਾੜੀ ਤੋਂ ਮੱਤ ਆ ਗਈ ਆ ਵੀ ਆਪਣੀਆਂ ਚੀਜ਼ਾਂ ਸਾਂਭ ਕੇ ਰੱਖੋ।
ਅਗਲੀ ਦੇ ਕੋਲ ਕੋਈ ਵੀ ਸਰਟੀਫਿਕੇਟ ਪ੍ਰੂਫ ਹੋਇਆ ਨਾ, ਅਗਲੀ ਨੇ ਫਟਾਕ ਇਦਾਂ ਕਰਕੇ ਅੰਗੂਠਾ ਲਵਾ ਲੈਣਾ ਈ ਓ। ਤੇ ਚਲੋ, ਨਾ ਆਪਾਂ ਘਰ ਦੇ, ਨਾ ਆਪਾਂ ਘਾਟ ਦੇ। ਵੇਖਿਓ ਤਾਂ ਠਾਂ। ਆਹੋ, ਆ ਥੱਬਾ ਫਾਈਲ ਦਾ ਕੱਢ ਕੇ ਕਾਗਜ਼ਾਂ ਜਿਹਾਂ ਦਾ ਰੱਦੀ ਜਿਹੀ ਦਾ ਅੱਗੇ ਰੱਖਿਆ ਵਾ।
ਪੁੱਤ ਵੇਖ, ਕੱਲਾ ਕੱਲਾ ਕਾਗਜ਼ ਸਾਂਭਿਆ, ਉਹ ਨਹੀਂ ਹੈਗੇ ਵਿੱਚ ਤੇ ਮੈਂ ਕੀ ਕਰਾਂ, ਦੱਸ ਨਾ।
ਕੀ ਸਾਂਭਿਆ ਵੀ, ਕੀ ਸਾਂਭਿਆ ਵਾ ਤੁਸੀਂ? ਜੋ ਦਾਦਿਆਂ ਪੜਦਾਦਿਆਂ ਦੀਆਂ ਫੋਟੋਆਂ ਕਾਪੀਆਂ ਹਲੇ ਤੱਕ ਸਾਂਭੀ ਬੈਠੇ ਜੇ। ਆ ਕੀ ਆ? ਕੱਖ ਵੀ ਨਹੀਂ। ਆ ਕੀ ਆ? ਦੱਸੋ। ਆਹੋ, ਜਿਹੜੀ ਕੰਮ ਦੀ ਚੀਜ਼ ਉਹ ਨਹੀਂ ਲੱਭਦੀ, ਜਿਹੜੀ ਨਹੀਂ ਕੰਮ ਆਉਣੀ ਉਹਨੂੰ ਮਾਰ ਆ ਵੇ ਸਪੈਸ਼ਲ ਫਾਈਲ ਲਿਆ ਕੇ ਉਹਦੇ ਵਿੱਚ ਦੇ ਕੇ ਰੱਖਿਆ ਵਾ। ਹੈਂ? ਕਿਤੇ ਹੱਦ ਹੋ ਗਈ ਆ।
ਸਾਬੀ ਪੁੱਤ, ਹੌਲੀ ਬੋਲ, ਉਹਦੇ ਕੰਨੀਂ ਚੜ੍ਹ ਗਈ ਨਾ ਗੱਲ, ਤੈਨੂੰ ਪਤਾ ਤੇ ਹੈਗਾ ਵਾ। ਮੈਨੂੰ ਤੇ ਇਹ ਸੀ ਵੀ ਸਾਰਾ ਕੁਝ ਨਿਬੇੜ ਚੱਲਿਆ, ਮੈਨੂੰ ਕੀ ਪਤਾ ਸੀ ਇੱਕ ਹੋਰ ਤੂਫਾਨ ਉਹਨੇ ਖੜ੍ਹਾ ਕਰ ਦੇਣਾ ਸਾਡੇ ਮੂਹਰੇ ਲਿਆ ਕੇ।
ਮੰਮੀ, ਸਾਡੇ ਤੇ ਆਫੀਸਰ ਆਣ ਕੇ ਬੈਠੀ ਆ, ਇਹ ਥਾਣੇਦਾਰ ਲੱਗੀ ਸਾਡੇ ਤੇ।
ਇਹ ਵੇਲੇ ਤੇ ਥਾਣੇਦਾਰ ਨਾਲੋਂ ਵੀ ਵੱਧ ਕੇ ਆਓ।
ਆ ਤੇ ਫਿਰ ਉਦਾਂ ਹੀ ਅੰਗੂਠਾ ਉਹਦਾ ਲਵਾ ਦਿਓ ਤੇ ਉਹਨੂੰ ਦੇ ਦਿਓ ਜ਼ਮੀਨ ਜਾਇਦਾਦ। ਆਹੋ, ਆਪਾਂ ਸੜਕ ਸੁੜਕ ਤੇ ਬਹਿ ਜਾਂਦੇ ਕਿਤੇ ਜਾ ਕੇ।
ਸਾਬੀ, ਰੌਲਾ ਨਾ ਪਾ ਮੇਰਾ ਪੁੱਤ, ਮੇਰੀ ਗੱਲ ਸੁਣ, ਜਿੰਨੇ ਪੈਸੇ ਲੈ ਦੇ ਕੇ ਮੁੱਕਦਾ ਨਾ, ਜਾਂ ਮੈਂ ਪੈਸੇ ਲਾ ਦੂੰਗੀ।
ਉਹ ਮੰਮੀ, ਪੈਸਿਆਂ ਨਾਲ ਹੱਲ ਹੁੰਦਾ ਹੋਇਆ ਨਾ ਤੇ ਮੈਂ ਸਾਰਾ ਕੁਝ ਪੁੱਛ ਲਿਆ ਵਾ, ਕੋਈ ਪੈਸਾ ਧੇਲਾ ਲਾ ਕੇ ਨਹੀਂ ਕੋ ਹੁੰਦਾ। ਪ੍ਰੂਫ ਮੰਗਦੇ ਅਗਲੇ, ਕਹਿੰਦੇ ਸਾਰਾ ਕੁਝ ਆਨਲਾਈਨ ਆ। ਅੱਗੇ ਵੀ ਤੁਹਾਨੂੰ ਮੈਂ ਦੱਸ ਚੁੱਕਾ ਵਾਂ, ਹੁਣ ਮੈਂ ਘੜੀ ਮੁੜੀ ਨਹੀਂ ਦੱਸਣਾ। ਹੁਣ ਮੈਂ ਜੋ ਕਰਨਾ ਨਾ ਫਿਰ ਮੇਰੇ ਕੋਲੋਂ ਆਹ ਬਚੇ, ਫਿਰ ਝੜਕਾ ਦੇਣਾ ਇਹਨੂੰ ਵੀ ਫਿਰ। ਆਹ।
ਸਾਬੀ, ਤੂੰ ਤਿੱਕੇ ਗੱਲ ਤੇ ਅੜਿਆ ਵਾ।